ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਲਜੀਤ ਭੁੱਲਰ ਕੈਬਨਿਟ ਮੰਤਰੀ ਨੇ ਜੋ ਰਾਮਗੜ੍ਹੀਆ ਬਰਾਦਰੀ ਲਈ ਭੱਦੀ ਸ਼ਬਦਾਵਲੀ ਬੋਲੀ ਆ, ਉਹਦੀ ਸਾਰੀ ਬਰਾਦਰੀ ਵਿਰੋਧ ਕਰਦੀ ਆ। ਐਡੇ ਵੱਡੇ ਮੰਚ ਤੇ ਹੋ ਕੇ ਉਹਨਾਂ ਨੂੰ ਇਹ ਗੱਲ ਸੋਚ ਸਮਝ ਕੇ ਬੋਲਣੀ ਚਾਹੀਦੀ ਹੈ, ਕਿਉਂ ਬਰਾਦਰੀ 'ਚ ਬਹੁਤ ਰੋਸ ਹੈ ਇਸ ਗੱਲ ਦਾ। ਚਾਹੇ ਉਹਨਾਂ ਨੇ ਮਾਫੀ ਮੰਗ ਲਈ, ਪਰ ਅਸੀਂ ਉਸ ਤੋਂ ਸੰਤੁਸ਼ਟ ਨਹੀਂ ਹਾਂ। ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਸ ਨੂੰ ਖਾਰਜ ਕੀਤਾ ਜਾਵੇ, ਇਹਦੇ ਤੋਂ ਅਸਤੀਫਾ ਲੈ ਕੇ ਇਹਨੂੰ ਬਾਹਰ ਦਾ ਰਸਤਾ ਦਿਖਾਇਆ ਜਾਵੇ, ਤਾਂ ਕਿ ਅੱਗੇ ਤੋਂ ਕੋਈ ਵੀ ਮੰਤਰੀ ਇਸ ਗੱਲ ਨੂੰ ਕਹਿਣ ਤੋਂ ਪਹਿਲਾਂ 100 ਵਾਰ ਸੋਚੇ।
ਲਾਲਜੀਤ ਭੁੱਲਰ ਮੁਰਦਾਬਾਦ! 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 ਲਾਲਜੀਤ ਭੁੱਲਰ ਮੁਰਦਾਬਾਦ!
ਪਿਛਲੇ ਦਿਨੀਂ ਜੋ ਮੰਤਰੀ ਲਾਲਜੀਤ ਭੁੱਲਰ ਨੇ ਰਾਮਗੜ੍ਹੀਆ ਭਾਈਚਾਰੇ ਦੇ ਵਿਰੁੱਧ ਜਿਹੜੀ ਸ਼ਬਦਾਵਲੀ ਆ, ਉਹ ਗਲਤ ਵਰਤੀ ਗਈ, ਉਸ ਦੁਆਰਾ ਰਾਮਗੜ੍ਹੀਏ ਭਾਈਚਾਰੇ ਦੇ ਵਿੱਚ ਰੋਸ ਦੇਖਿਆ ਤੇ ਇਹ ਇਕੱਠ ਕਰਨ ਦਾ ਮਨ ਬਣਾਇਆ ਇਹਨਾਂ ਨੇ ਕਿ ਰਾਮਗੜ੍ਹੀਆ ਭਾਈਚਾਰੇ ਨੂੰ ਕਿਤਨੀ, ਮਤਲਬ, ਐਡੀ ਵੱਡੀ ਸਟੇਜ ਤੋਂ ਬਹੁਤ ਹੀ, ਮਤਲਬ, ਜਿਹੜੀ ਲੈਂਗੁਏਜ ਗਲਤ ਵਰਤੀ ਗਈ ਰਾਮਗੜ੍ਹੀਏ ਭਾਈਚਾਰੇ ਬਾਰੇ।
ਲਾਲਜੀਤ ਭੁੱਲਰ ਮੁਰਦਾਬਾਦ! ਲਾਲਜੀਤ ਭੁੱਲਰ ਮੁਰਦਾਬਾਦ! ਲਾਲਜੀਤ ਭੁੱਲਰ ਮੁਰਦਾਬਾਦ!
ਦੇਖੋ ਜੀ, ਮੈਂ ਕਹਿੰਦਾ ਵੀ ਸਰਕਾਰ ਨੂੰ ਇਸ ਬਾਰੇ ਇੱਕ ਲਾਅ ਬਣਾਉਣਾ ਚਾਹੀਦਾ ਤਾਂ ਕਿ ਜੋ ਕਿਸੇ ਵੀ ਬਰਾਦਰੀ ਬਾਰੇ ਕੋਈ ਵੀ ਅਪਸ਼ਬਦ ਬੋਲਦਾ ਤਾਂ ਉਸ ਨੂੰ ਉਸ ਲਾਅ ਅਧੀਨ, ਉਸ ਐਕਟ ਅਧੀਨ ਸਜ਼ਾ ਮਿਲਣੀ ਚਾਹੀਦੀ ਆ। ਵੀ ਕੋਈ ਆਪਾਂ ਕਤਲ, ਕੋਈ ਫਰਜ਼ ਕਰੋ ਕੋਈ ਕਤਲ ਕਰਦਾ ਤੇ ਉਹ ਕੋਰਟ ਮਾਫੀ ਮੰਗਦੀ ਆ ਜੀ? ਨਾ ਕੋਈ ਲਿਖਤੀ ਮਾਫੀ ਆਈ, ਨਾ ਕੋਈ ਰਿਟਨ ਚ ਆਈ, ਸਿਰਫ ਔਰਲ ਮਤਲਬ ਮਾਫੀ ਮੰਗੀ ਗਈ ਆ ਉਹਨਾਂ ਦੁਆਰਾ। ਅਸੀਂ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਮੰਤਰੀ ਅਹੁਦੇ ਤੋਂ ਖਾਰਜ ਕਰਿਆ ਜਾਵੇ ਤੇ ਲਾਲਜੀਤ ਭੁੱਲਰ ਆਪਣਾ ਅਸਤੀਫਾ ਦੇਣ। ਗੱਲ ਦੇਖੋ ਜੀ, ਪਹਿਲਾਂ ਤਾਂ ਮਤਲਬ ਪ੍ਰੋਪਰ ਤੌਰ ਤੇ ਫਿਰ ਉਹਨਾਂ ਦਾ ਬਾਈਕਾਟ ਕੀਤਾ ਜਾਊਗਾ ਤੇ ਫਿਰ ਤਾਂ ਅਸੀਂ ਇਹ ਵੀ ਅਪੀਲ ਕਰਾਂਗੇ ਕਿ ਜਿਹੜੀ ਝਾੜੂ ਆਪ ਪਾਰਟੀ ਦਾ ਪੂਰੇ ਤੌਰ ਪਰ, ਮੁਕੰਮਲ ਤੌਰ ਤੇ ਪੰਜਾਬ 'ਚ ਜਿਹੜਾ ਮਿਸਤਰੀ ਭਾਈਚਾਰਾ, ਰਾਮਗੜ੍ਹੀਆ ਬਰਾਦਰੀ ਆ, ਉਹ ਬਾਈਕਾਟ ਕਰਨ।
ਦੇਖੋ ਜੀ, ਹਜੇ ਤਾਂ ਅਸੀਂ ਸਰਕਾਰ ਤੇ ਆਪਣੇ ਵਿਚਾਰ ਪੇਸ਼ ਕਰੇ ਨੇ। ਅਸੀਂ ਬੇਨਤੀ ਕਰਦੇ ਹਾਂ, ਉਹ ਇਹਦੇ ਤੇ ਜ਼ਰੂਰ ਧਿਆਨ ਦੇਣਗੇ। ਨਹੀਂ ਧਿਆਨ ਦੇਣਗੇ ਤਾਂ ਜੋ ਵੀ ਸੰਘਰਸ਼ ਹੋਊਗਾ, ਅਸੀਂ ਸਾਰੀ ਬਰਾਦਰੀ ਰਲ ਕੇ ਇੱਕ ਤਰਫ ਹੋ ਕੇ ਚੱਲਾਂਗੇ ਤੇ ਵਿਰੋਧ ਕਰਾਂਗੇ ਇਸ ਚੀਜ਼ ਦਾ।